ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ ਨੇ ਆਮ ਆਦਮੀ ਕਲੀਨਿਕ ਹਰਗੋਬਿੰਦ ਨਗਰ ਦਾ ਕੀਤਾ ਦੌਰਾ। ਆਮ ਆਦਮੀ ਕਲੀਨਿਕ ਦੇ ਨਜ਼ਦੀਕ ਖਾਲੀ ਪਲਾਟ ਵਿੱਚ ਲੋਕਾਂ ਵੱਲੋਂ ਫੈਲਾਈ ਜਾ ਰਹੀ ਗੰਦਗੀ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਖਾਲੀ ਪਲਾਟ ਵਿੱਚ ਸਫਾਈ ਰੱਖਣ ਨੂੰ ਲੈ ਕੇ ਕੀਤੀ ਅਪੀਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹੈ ਭਾਜੀ, ਇਹ ਹੁਣ ਕੋਈ ਜੇ ਚਲਾਉਂਦੇ ਤੁਸੀਂ ਮੋਟਰ ਵਗੈਰਾ, ਇਹ ਆਟੋ ਚੱਲਦਾ ਕਿ ਕਿੱਦਾਂ ਹੁੰਦਾ ਹਿਸਾਬ? ਆਪ ਬੰਦ ਕਰਨਾ, ਆਪ ਚਲਾਉਣਾ।
ਮੈਨੂੰ ਸਰ ਜੀ ਤੁਹਾਡੇ ਨਾਲ।
ਰੋਡ ਇੱਕੋ ਹੀ ਆ।
ਹਾਂਜੀ ਹਾਂਜੀ ਹਾਂਜੀ।
ਇੱਕੋ ਹੀ ਆ।
ਹਾਂਜੀ, ਅਲੱਗ ਅਲੱਗ ਬ੍ਰਾਂਚ ਨੇ।
ਨਹੀਂ ਨਹੀਂ।
ਅੱਜ ਅਸੀਂ ਆਮ ਆਦਮੀ ਕਲੀਨਿਕ ਹਰਗੋਬਿੰਦ ਨਗਰ ਫਗਵਾੜਾ ਦਾ ਦੌਰਾ ਕੀਤਾ, ਕਿਉਂਕਿ ਸਾਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਉਹਦੇ ਦੁਆਲੇ ਬਹੁਤ ਜ਼ਿਆਦਾ ਗੰਦਗੀ ਹੈ ਔਰ ਲੋਕ ਜਿਹੜੇ ਆ ਉੱਥੇ ਉਹਦਾ ਮਿਸਯੂਜ਼ ਕਰ ਰਹੇ ਆ ਉਸ ਜਗ੍ਹਾ ਦਾ। ਤੋਂ ਅਸੀਂ ਜਾ ਕੇ ਦੇਖਿਆ ਕਿ ਆਮ ਆਦਮੀ ਕਲੀਨਿਕ ਦੇ ਦੁਆਲੇ ਜਿਹੜਾ ਪਲਾਟ ਹੈ, ਜਿੱਥੇ ਪਾਣੀ ਦੇ ਪੰਪ ਲੱਗੇ ਹੋਏ ਆ, ਮੋਟਰ ਲੱਗੀ ਹੋਈ ਹੈ ਔਰ ਉਸ ਮੋਟਰ ਦਾ ਦੁਆਲੇ ਬਹੁਤ ਜ਼ਿਆਦਾ ਜਿਹੜੀ ਗੰਦਗੀ ਹੈ, ਕੋਈ ਕੂੜਾ ਸਿੱਟੀ ਜਾ ਰਹੇ ਆ ਉੱਥੇ, ਕੋਈ ਵਿਅਕਤੀ ਜਾ ਕੇ ਖੁੱਲ੍ਹੇਆਮ ਜਿਹੜਾ ਪਿਸ਼ਾਬ ਕਰ ਰਹੇ ਆ। ਤੋਂ ਮੈਂ ਨਾਲ ਆਪਣੇ ਸਟਾਫ ਵੀ, ਮੇਰਾ ਵੀ ਸਟਾਫ ਸੀਗਾ ਔਰ ਨਾਲ ਅਸੀਂ ਸੰਬੰਧਿਤ ਮਹਿਕਮੇ ਦਾ ਸਟਾਫ ਵੀ ਬੁਲਾਇਆ ਔਰ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਸਾਫ਼ ਸਫਾਈ ਕਰਵਾਈ ਜਾਵੇ। ਔਰ ਨਾਲ ਹੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਪਲਾਟ ਨੂੰ ਇਸ ਤਰੀਕੇ ਦੇ ਨਾਲ ਉਹਦਾ ਮਿਸਯੂਜ਼ ਨਾ ਕਰੋ, ਕਿਉਂਕਿ ਉੱਥੇ ਆਮ ਆਦਮੀ ਕਲੀਨਿਕ ਹੈ ਔਰ ਆਮ ਆਦਮੀ ਕਲੀਨਿਕ ਦੇ ਵਿੱਚ ਪੇਸ਼ੈਂਟ ਵੀ ਆਉਂਦੇ ਆ। ਉਹ ਵੈਸੇ ਵੀ ਜਿਹੜਾ ਉਹ ਪਲਾਟ ਹੈ, ਜਿਹੜਾ ਇਸ ਜਗ੍ਹਾ ਦੇ ਉੱਤੇ ਹੈ, ਜਿੱਥੇ ਤੁਸੀਂ ਉਹਨੂੰ ਸਾਫ਼ ਸਫਾਈ ਰੱਖੋਗੇ ਤਾਂ ਉਹਦਾ ਆਪਾਂ ਹੋਰ ਵਧੀਆ ਤਰੀਕੇ ਨਾਲ ਉਹਦੀ ਵਰਤੋਂ ਕਰ ਸਕਦੇ ਹਾਂ। ਤਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਉਹਦੀ ਇਸ ਤਰੀਕੇ ਨਾਲ ਉਸ ਪਲਾਟ ਦੇ ਵਿੱਚ ਗੰਦਗੀ ਨਾ ਫੈਲਾਓ, ਉਹਦਾ ਮਿਸਯੂਜ਼ ਨਾ ਕਰੋ।